ਜਿਹੜੀ ਅੱਜ ਇਸ ਪਰਿਵਾਰ ਦੇ ਸੱਟ ਲੱਗੀ ਆ ਨਾ, ਇਹ ਮੇਰੇ 3.5 ਸਾਲ ਪਹਿਲਾਂ ਇਹੀ ਸੱਟ ਸਾਡੇ ਲੱਗ ਚੁੱਕੀ ਆ ਜੀ। ਤੁਸੀਂ ਸਾਰੇ ਜਾਣਦੇ ਆ, ਨਿੱਕੀ ਜਿਹੀ ਬੱਚੀ ਦਿਲਰੋਜ਼ ਦਾ ਕਤਲ ਕਰਤਾ ਸੀ ਗੁਆਂਢਣ ਨੇ ਜੀ। ਉਹ ਵੀ ਐਕਟਿਵਾ ਤੇ ਬਿਠਾ ਕੇ ਲੈ ਕੇ ਗਈ ਸੀ ਜੀ। ਇਹ ਵੀ ਐਕਟਿਵਾ ਤੇ ਉਦਾਂ ਹੀ ਲੈ ਕੇ ਗਿਆ।
ਜੇਲ੍ਹ ਚੋਂ ਬਾਹਰ ਆਇਆ ਤੇ ਹੁਣ ਆਹ ਕੰਮ ਕਰਤਾ ਜੀ ਉਹਨੇ ਜੀ। ਪਰ ਉਹ ਇੱਕ ਛੋਟਾ ਜਿਹਾ ਬੱਚਾ ਜੀ ਹੁਣ, ਜਿਹਨੇ ਇਹ ਕੁਛ ਕੀਤਾ ਜੀ। ਇਹ ਗਿਆ ਵੀਰੇ।
ਉਦੋਂ ਜਦੋਂ ਪਹਿਲਾਂ ਇਹਨੂੰ ਯੂਪੀ ਸਜ਼ਾ ਸੁਣਾਈ ਗਈ ਸੀ 7 ਸਾਲਾਂ ਦੀ, ਉਦੋਂ ਹੀ ਇਹਨੂੰ ਉਮਰ ਕੈਦ ਕੀਤੀ ਹੁੰਦੀ, ਸ਼ਾਇਦ ਇਹ ਨਿੱਕਾ ਜਿਹਾ ਬੱਚਾ ਅੱਜ ਆਪਣੇ ਕੋਲੇ ਹੁੰਦਾ। ਤਾਂ ਅਲੱਗ ਕਾਨੂੰਨ ਬਣਾਉਣਾ ਚਾਹੀਦਾ, ਜਿਹੜਾ ਕੋਈ ਬੱਚੇ ਦਾ ਕਤਲ ਕਰਦਾ ਵਾ, ਉਹ ਜ਼ਿੰਦਗੀ ਭਰ ਜੇਲ੍ਹ 'ਚ ਹੀ ਰਵੇ ਜਾਂ ਉਹਨੂੰ ਫਾਂਸੀ ਚੌਂਕ 'ਚ ਖੜਾ ਕੇ ਫਾਂਸੀ ਦਿੱਤੀ ਜਾਵੇ, ਤਾਂ ਕਿ ਜੇ ਕਿਤੇ ਦੂਜੇ ਦੇ ਮਨ 'ਚ ਕੋਈ ਇਹੋ ਜਿਹਾ ਖਿਆਲ ਹੈਗਾ, ਉਹਦੇ ਮਨ 'ਚ ਖਿਆਲ ਚੱਕਿਆ ਜਾਵੇ, ਮੈਂ ਨਾ ਲਵੀ ਜੇ ਕੋਈ ਮੇਰੀ ਦੁਸ਼ਮਣੀ ਹੈਗੀ ਆ, ਵੱਡਿਆਂ ਨਾਲ ਗੱਲ ਕਰ ਲਵਾਂ, ਬੱਚੇ ਨਾਲ ਮੈਂ ਕੋਈ ਇਹੋ ਜਿਹਾ ਕਦਮ ਨਾ ਚੱਕਾਂ। ਪਰਿਵਾਰ ਨਾਲ ਆਪਦੀ ਹਿੰਮਤ ਹੀ ਨਹੀਂ ਪਈ ਗੱਲ ਕਰਨ ਦੀ, ਆਪਦੀ ਮੂਹਰੇ ਸੱਟ ਪਹਿਲਾਂ ਮੂਹਰੇ ਯਾਦ ਆ ਗਈ।
ਦੋਸਤ ਦਾ ਯਾਦ ਆ ਗਿਆ ਜਿੱਦਾਂ।
ਬਿਲਕੁਲ ਬਿਲਕੁਲ। ਉਹੀ ਮੈਂ ਇਹਦਾ ਭੋਗ ਧਿਆਨ ਘੱਟ ਸੀ, ਦਿਲਰੋਜ਼ ਦਾ ਭੋਗ ਦਾ ਧਿਆਨ ਜ਼ਿਆਦਾ ਸੀ। ਮੈਂ ਤਾਂ ਵਕੀਲ ਭਾਈਚਾਰਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਲੈ ਵੀ ਇਹ ਕੇਸ ਫਾਸਟ ਟਰੈਕ ਤੇ ਲਵਾ ਕੇ ਜਲਦੀ ਤੋਂ ਜਲਦੀ ਇਹਨੂੰ ਫਾਂਸੀ ਦੀ ਸਜ਼ਾ ਸੁਣਵਾਈ ਜਾਵੇ।
ਤਾਂ ਹਰਵੀਰ, ਉਸ 5 ਸਾਲ ਬੱਚੇ ਦੀ ਅੱਜ ਅੰਤਿਮ ਅਰਦਾਸ ਆ। ਪਰਿਵਾਰ ਦੇ ਵੱਡੇ ਵੱਡੇ ਸੁਪਨੇ ਹੋਣਗੇ, ਪਰਿਵਾਰ ਨੇ ਉਹ ਬੱਚਾ ਮੰਗ ਕੇ ਲਿਆ ਹੋਏਗਾ, ਪਰ ਅੱਜ ਉਸ ਦੀ ਅੰਤਿਮ ਅਰਦਾਸ ਹੋ ਰਹੀ ਆ। ਉਹ ਹੱਸਦਾ ਖੇਡਦਾ ਆਪਣੀ ਭੈਣ ਨਾਲ ਬੱਚਾ ਜਿਹੜਾ ਹੈ, ਉਹ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਉਸ ਦਾ ਕਾਤਲ ਕੌਣ ਸੀ? ਕਤਲ ਕਰਨ ਵਾਲਾ ਇੱਕ ਪ੍ਰਵਾਸੀ ਜੋ ਪਹਿਲਾਂ ਹੀ ਕ੍ਰਿਮੀਨਲ ਸੀ। ਤਾਂ ਅੱਜ ਅੰਤਿਮ ਅਰਦਾਸ ਦੇ ਵਿੱਚ ਦਿਲਰੋਜ਼, ਜਿਹੜੀ ਬੱਚੀ ਦਾ ਲੁਧਿਆਣੇ ਦੇ ਵਿੱਚ ਕਤਲ ਹੋਇਆ ਸੀਗਾ, ਉਸ ਦਾ ਪਰਿਵਾਰ ਪਹੁੰਚਿਆ। ਉਸ ਦੇ ਪਿਤਾ ਜੀ ਨਾਲ ਗੱਲਬਾਤ ਕਰਦੇ ਆ, ਪਰਿਵਾਰ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕਿੱਦਾਂ ਦੇਖਦੇ ਹੋ ਜਦੋਂ ਆ ਪਰਿਵਾਰ ਨਾਲ ਗੱਲ ਹੋਈ, ਪਿਤਾ ਜੀ ਨਾਲ ਗੱਲ ਹੋਈ, ਇੱਕ ਵਾਰੀ ਆਪਣਾ ਦਿਲਰੋਜ਼ ਦਾ ਕੇਸ ਨਹੀਂ ਸਾਰਾ ਯਾਦ ਆ ਗਿਆ?
ਬਿਲਕੁਲ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਜੀ, ਉਹੀ ਸਾਰੇ ਹੀ ਸੀਨ ਦੁਬਾਰਾ ਫੇਰ ਅੱਖਾਂ ਦੇ ਸਾਹਮਣੇ, ਜਦੋਂ ਹੋਇਆ ਸੀਗਾ ਉਸ ਟਾਈਮ ਹੀ ਇਹ ਸਾਰਾ ਸੀਨ ਅੱਖਾਂ ਦੇ ਸਾਹਮਣੇ ਆ ਗਿਆ ਸੀ, ਜਦੋਂ ਉਹ ਪਾਪਣ ਨੀਲਮ ਦਿਲਰੋਜ਼ ਨੂੰ ਲੈ ਕੇ ਗਈ ਸੀਗੀ ਜੀ। ਉਹੀ ਵੀ ਪਾਪਣ ਹੀ ਹੋ ਗਿਆ ਜੀ ਇਹ, ਜਿਵੇਂ ਉਹ ਬੱਚੇ ਨੂੰ ਲੈ ਕੇ ਜਾ ਰਿਹਾ ਐਕਟਿਵਾ ਤੇ ਜੀ। ਸਾਰੀ ਉਹ ਸਟੋਰੀ ਮੇਰੇ ਸਾਹਮਣੇ ਦੁਬਾਰਾ ਫੇਰ ਉਹੀ ਆ ਗਈ ਜੀ।
ਕੋਈ ਉਦਾਂ ਹੀ ਜਿੱਦਾਂ ਨੀਲਮ ਲੈ ਕੇ ਗਈ ਸੀਗੀ ਐਕਟਿਵਾ ਤੇ, ਸਕੂਟਰੀ ਤੇ ਲੈ ਕੇ ਗਈ, ਉਦਾਂ ਹੀ ਇਹ ਬੰਦਾ ਵੀ ਸੇਮ ਟੂ ਸੇਮ ਉਦਾਂ ਹੀ ਐਕਟਿਵਾ ਤੇ ਲੈ ਕੇ ਜਾ ਰਿਹਾ। ਇਹ ਪਹਿਲਾਂ ਵੀ ਕਹਿੰਦੇ ਇੱਕ ਦੋ ਵਾਰੀ ਆਇਆ ਵੀ ਹੈ, ਪਹਿਲਾਂ ਵੀ ਉਸ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਗਈ।
ਬਿਲਕੁਲ ਜੀ, ਅੱਜ ਕੱਲ੍ਹ ਵਿਸ਼ਵਾਸ ਨਹੀਂ ਹੈਗਾ ਜੀ, ਸੋਚ ਵੀ ਨਹੀਂ ਸਕਦਾ ਜੀ ਬੰਦਾ ਕੀ ਕਰੂ ਕੀ ਨਹੀਂ ਕਰੂਗਾ ਜੀ। ਉਹ ਸਾਡੇ ਦੇਖੋ ਜੀ ਘਰ ਦੇ ਵਿੱਚ ਰਹਿ ਕੇ ਹੀ ਸਾਡੇ ਨਾਲ ਹੀ ਕਿੱਦਾਂ ਕੁਛ ਕਰ ਗਏ ਜੀ।
ਉਹੀ ਕਹਿੰਦਾ ਜੀ, ਅੱਜ ਕੱਲ੍ਹ ਵਿਸ਼ਵਾਸ ਨਹੀਂ ਹੈਗਾ ਜੀ।
ਇੱਕ ਇਹ ਵੀ ਗੱਲ ਹੈ, ਲਗਾਤਾਰ ਮੰਗ ਉੱਠ ਰਹੀ ਹੈ, ਜਿਹੜੇ ਪ੍ਰਵਾਸੀ ਇਸ ਤਰੀਕੇ ਨਾਲ ਰਹਿ ਰਹੇ ਆ, ਉਹਨਾਂ ਨੂੰ ਪੰਜਾਬ ਚੋਂ ਬਾਹਰ ਕੱਢਿਆ ਜਾਵੇ। ਸਾਰੇ ਪ੍ਰਵਾਸੀਆਂ ਦੀ ਨਹੀਂ ਗੱਲ ਹੋ ਰਹੀ, ਪਰ ਇਸ ਤਰੀਕੇ ਨਾਲ ਜਿਨ੍ਹਾਂ ਕੋਲ ਕੋਈ ਆਧਾਰ ਕਾਰਡ ਨਹੀਂ ਹੈ, ਕੁਝ ਨਹੀਂ ਹੈ, ਤੇ ਕ੍ਰਿਮੀਨਲ, ਇਹੋ ਜਿਹੇ ਕ੍ਰਿਮੀਨਲ ਨੇ, ਉੱਥੋਂ ਵੀ ਕ੍ਰਾਈਮ ਕਰਕੇ ਆਇਆ, ਫਿਰ ਇੱਥੇ ਆ ਗਿਆ, ਪਹਿਲਾਂ ਉੱਥੇ ਘਰ ਬਰਬਾਦ ਕੀਤਾ, ਹੁਣ ਇੱਥੇ ਪੂਰਾ ਪੂਰਾ ਘਰ ਬਰਬਾਦ ਕਰਤਾ।
ਬਿਲਕੁਲ ਜੀ, ਇਹੋ ਜਿਹੇ ਪ੍ਰਵਾਸੀਆਂ ਨੂੰ ਤਾਂ ਪਹਿਲੀ ਗੱਲ ਤਾਂ ਇੱਥੇ ਆਉਣ ਦਾ ਹੱਕ ਹੀ ਨਹੀਂ ਹੈਗਾ ਜੀ। ਜਿਹੜਾ ਉੱਥੇ ਇਹ ਕੁਛ ਕਰਕੇ ਆਇਆ, ਪਹਿਲੀ ਗੱਲ ਤਾਂ ਇਹਨਾਂ ਨੂੰ ਜੇਲ੍ਹ ਚੋਂ ਬਾਹਰ ਹੀ ਨਹੀਂ ਆਉਣਾ ਚਾਹੀਦਾ ਸੀਗਾ ਜੀ। ਜੇਲ੍ਹ ਚੋਂ ਬਾਹਰ ਆਇਆ ਤੇ ਹੁਣ ਆਹ ਕੰਮ ਕਰਤਾ ਜੀ ਉਹਨੇ ਜੀ। ਪਰ ਉਹ ਇੱਕ ਛੋਟਾ ਜਿਹਾ ਬੱਚਾ ਜੀ ਹੁਣ, ਜਿਹਨੇ ਇਹ ਕੁਛ ਕੀਤਾ ਜੀ। ਨਹੀਂ ਜੀ ਵੀਰੇ।
ਪਹਿਲੇ ਕੇਸ 'ਚ ਜੇ ਇਹਨੂੰ ਫਾਂਸੀ ਹੋਈ ਹੁੰਦੀ, ਉਮਰ ਕੈਦ ਹੋਈ ਹੁੰਦੀ, ਤੇ ਇਹੋ ਜਿਹਾ ਕੰਮ ਨਾ ਹੋ ਪਾਉਂਦਾ।
ਬਿਲਕੁਲ ਜੀ, ਅੱਜ ਉਹ ਦਿਨ ਨਾ ਦੇਖਣਾ ਪੈਂਦਾ ਜੀ, ਅੱਜ ਹਰਵੀਰ ਸਾਡੇ ਵਿੱਚ ਹੁੰਦਾ ਜੀ।
ਤੁਸੀਂ ਕਿੱਦਾਂ ਦੇਖਦੇ ਹੋ, ਜਦੋਂ ਇਹੋ ਜਿਹੇ ਘਰ ਦੇਖਦੇ ਹੋ ਤਾਂ ਉਸ ਸਭ ਕੁਝ ਸਾਹਮਣੇ ਨਹੀਂ ਆ ਜਾਂਦਾ?
ਇਹ ਜਿਹੜੀ ਅੱਜ ਇਸ ਪਰਿਵਾਰ ਦੇ ਸੱਟ ਲੱਗੀ ਆ ਨਾ, ਇਹ ਮੇਰੇ 3.5 ਸਾਲ ਪਹਿਲਾਂ ਇਹੀ ਸੱਟ ਸਾਡੇ ਲੱਗ ਚੁੱਕੀ ਆ ਜੀ। ਤੁਸੀਂ ਸਾਰੇ ਜਾਣਦੇ ਆ, ਨਿੱਕੀ ਜਿਹੀ ਬੱਚੀ ਦਿਲਰੋਜ਼ ਦਾ ਕਤਲ ਕਰਤਾ ਸੀ ਗੁਆਂਢਣ ਨੇ ਜੀ। ਉਹ ਵੀ ਐਕਟਿਵਾ ਤੇ ਬਿਠਾ ਕੇ ਲੈ ਕੇ ਗਈ ਸੀ ਜੀ। ਇਹ ਵੀ ਐਕਟਿਵਾ ਤੇ ਉਦਾਂ ਹੀ ਲੈ ਕੇ ਗਿਆ। ਜੇ ਉਦੋਂ ਜਦੋਂ ਪਹਿਲਾਂ ਇਹਨੂੰ ਯੂਪੀ ਸਜ਼ਾ ਸੁਣਾਈ ਗਈ ਸੀ 7 ਸਾਲਾਂ ਦੀ, ਉਦੋਂ ਹੀ ਇਹਨੂੰ ਉਮਰ ਕੈਦ ਕੀਤੀ ਹੁੰਦੀ, ਸ਼ਾਇਦ ਇਹ ਨਿੱਕਾ ਜਿਹਾ ਬੱਚਾ ਅੱਜ ਆਪਣੇ ਕੋਲੇ ਹੁੰਦਾ। ਇਹ ਕੁਛ ਆਪਣੇ ਕਾਨੂੰਨ ਨੂੰ ਵੀ ਇਹੋ ਜਿਹਾ ਅਲੱਗ ਕਾਨੂੰਨ ਬਣਾਉਣਾ ਚਾਹੀਦਾ, ਜਿਹੜਾ ਕੋਈ ਬੱਚੇ ਦਾ ਕਤਲ ਕਰਦਾ ਵਾ, ਉਹ ਜ਼ਿੰਦਗੀ ਭਰ ਜੇਲ੍ਹ 'ਚ ਹੀ ਰਵੇ ਜਾਂ ਉਹਨੂੰ ਫਾਂਸੀ ਚੌਂਕ 'ਚ ਖੜਾ ਕੇ ਫਾਂਸੀ ਦਿੱਤੀ ਜਾਵੇ, ਤਾਂ ਕਿ ਜੇ ਕਿਤੇ ਦੂਜੇ ਦੇ ਮਨ 'ਚ ਕੋਈ ਇਹੋ ਜਿਹਾ ਖਿਆਲ ਹੈਗਾ, ਉਹਦੇ ਮਨ 'ਚ ਖਿਆਲ ਚੱਕਿਆ ਜਾਵੇ, ਮੈਂ ਨਾ ਲਵੀ ਜੇ ਕੋਈ ਮੇਰੀ ਦੁਸ਼ਮਣੀ ਹੈਗੀ ਆ, ਮੈਂ ਵੱਡਿਆਂ ਨਾਲ ਗੱਲ ਕਰ ਲਵਾਂ, ਬੱਚੇ ਨਾਲ ਮੈਂ ਕੋਈ ਇਹੋ ਜਿਹਾ ਕਦਮ ਨਾ ਚੱਕਾਂ।
ਲਗਾਤਾਰ ਫਾਂਸੀ ਦੀ ਮੰਗ ਹੋ ਰਹੀ ਹੈ, ਤੁਹਾਡੇ ਕੇਸ 'ਚ ਵੀ ਫਾਂਸੀ ਦੀ ਮੰਗ ਹੋਈ ਸੀ। ਚਲੋ ਜੱਜ ਸਾਹਿਬਾਨ ਨੇ ਫਾਂਸੀ ਦਾ ਆਰਡਰ ਸੁਣਾ ਦਿੱਤਾ। ਨੀਲਮ ਚਲੋ ਹਜੇ ਤੱਕ ਫਾਂਸੀ ਦੇ ਤਖਤੇ ਤੱਕ ਨਹੀਂ ਪਹੁੰਚੀ, ਪਰ ਇਸ ਕੇਸ 'ਚ ਵੀ ਲਗਾਤਾਰ ਮੰਗ ਹੋ ਰਹੀ ਹੈ ਵੀ ਉਸ ਨੂੰ ਫਾਂਸੀ ਹੋਵੇ। ਇੱਥੇ ਤੱਕ ਕਿਹਾ ਜਾ ਰਿਹਾ, ਮੇਰੇ ਨੌਜਵਾਨ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦਾ ਫਾਂਸੀ ਨਹੀਂ ਚਾਹੀਦੀ ਇਹਨੂੰ, ਅਸਲ 'ਚ ਉਹ ਸਜ਼ਾ ਚਾਹੀਦੀ ਹੈ ਜੋ ਇਹਨੇ ਉਸ ਬੱਚੇ ਨਾਲ ਕੀਤਾ, ਉਸ ਤੋਂ ਵੀ ਘਿਨੌਣੀ ਸਜ਼ਾ ਇਹਨੂੰ ਚਾਹੀਦੀ ਹੈ, ਵੀ ਤੜਫਾ ਤੜਫਾ ਕੇ ਇਹਨੂੰ ਮਾਰਿਆ ਜਾਣਾ ਚਾਹੀਦਾ।
ਬਿਲਕੁਲ ਜੀ, ਅਸੀਂ ਤਾਂ ਆਪ ਇਹੀ ਕਹਿੰਦੇ ਆ ਜੀ ਲਈ ਵੀ ਇਹਨੂੰ ਵੀ ਉਦਾਂ ਹੀ ਮਾਰੇ ਜੀ, ਜਿੱਦਾਂ ਉਹਨੇ ਉਹ ਬੱਚੇ ਨਾਲ ਮਾਰਿਆ ਸੀਗਾ ਜੀ। ਪਰ ਤੁਹਾਨੂੰ ਪਤਾ ਲਾਅ ਆਪਣੇ ਉਹਦੇ ਦਾਇਰੇ 'ਚ ਹੀ ਰਹਿਣਾ ਪੈਂਦਾ ਜੀ ਆਪਾਂ ਨੂੰ ਲਾਅ ਦੇ ਜੀ। ਬਿਲਕੁਲ ਜੀ।
ਕਾਨੂੰਨ ਫਾਂਸੀ ਦੇ ਸਕਦਾ?
ਆਪਾਂ ਤਾਂ ਕਹਿੰਦੇ ਫਾਂਸੀ ਤੋਂ ਉੱਪਰ ਜੇ ਕੋਈ ਹੋਰ ਸਜ਼ਾ, ਇੱਕ ਐਗਜ਼ਾਮਪਲ ਸੈੱਟ ਹੋ ਜੀ, ਉਹ ਹੋਵੇ ਜੀ। ਪਰ ਹੁਣ ਸਰਕਾਰਾਂ ਨੇ ਜੀ, ਲਾਅ ਆ ਜੀ, ਉਹਨਾਂ ਨੇ ਆਪਣਾ ਕੰਮ ਕਰਨਾ ਜੀ ਹੁਣ ਜੀ।
ਪਰਿਵਾਰ ਨੂੰ ਮਿਲੇ ਉਹ ਪਰਿਵਾਰ, ਮੈਨੂੰ ਤਾਂ ਲੱਗਦਾ ਹੋਸ਼ 'ਚ ਹੋਣਾ, ਕੀ ਕਹਿ ਰਿਹਾ ਪਰਿਵਾਰ?
ਪਰਿਵਾਰ ਨਾਲ ਆਪਦੀ ਹਿੰਮਤ ਹੀ ਨਹੀਂ ਪਈ ਗੱਲ ਕਰਨ ਦੀ। ਆਪਦੀ ਮੂਹਰੇ ਸੱਟ ਪਹਿਲਾਂ ਮੂਹਰੇ ਯਾਦ ਆ ਗਈ।
ਸਾਰਾ ਦਿਲਰੋਜ਼ ਦਾ ਯਾਦ ਆ ਗਿਆ ਜਿੱਦਾਂ।
ਬਿਲਕੁਲ ਜੀ, ਬਿਲਕੁਲ। ਉਹੀ ਮੈਂ ਇਹਦਾ ਭੋਗ ਧਿਆਨ ਘੱਟ ਸੀ, ਦਿਲਰੋਜ਼ ਦਾ ਭੋਗ ਦਾ ਧਿਆਨ ਜ਼ਿਆਦਾ ਸੀ।
ਦਿਲਰੋਜ਼ ਦੇ ਮਾਮਲੇ ਤੋਂ ਬਾਅਦ ਪਤਾ ਐ ਲੱਗਦਾ ਸੀ ਵੀ ਸ਼ਾਇਦ ਇਹੋ ਜਿਹੇ ਪਾਪੀ ਜਿਹੜੇ ਨੇ, ਉਹਨਾਂ ਨੂੰ ਇੱਕ ਪਤਾ ਲੱਗ ਜੇ ਵੀ ਇਹ ਪਾਪ ਕਰਾਂਗੇ ਤਾਂ ਸਜ਼ਾ ਕੀ ਹੋਏਗੀ, ਪਰ ਇਹ ਜਿਹੜੇ ਪਾਪੀ ਨੇ, ਜਿਹੜੇ ਦਰਿੰਦੇ ਨੇ, ਇਹਨਾਂ ਨੂੰ ਫਰਕ ਨਹੀਂ ਪੈਂਦਾ।
ਇਹੋ ਜਿਹੇ ਬੰਦਿਆਂ ਨੂੰ ਕੋਈ ਅਸਰ ਨਹੀਂ ਜੀ। ਇਹ ਚੌਂਕ 'ਚ ਖੜਾ ਕੇ ਫਾਂਸੀ ਦਿੱਤੀ ਜਾਵੇ ਤਾਂ ਅਸਲ ਫਰਕ ਪੈਣਾ, ਨਹੀਂ ਤਾਂ ਉਦਾਂ ਕੋਈ ਫਰਕ ਨਹੀਂ ਪੈ ਰਿਹਾ। ਦਿਲਰੋਜ਼ ਤੋਂ ਬਾਅਦ 'ਚ ਪਤਾ ਨਹੀਂ ਕਿੰਨੇ ਬੱਚਿਆਂ ਦੇ ਕਤਲ ਹੋ ਗਿਆ ਜੀ। ਤਾਇਆ ਆਪਦੇ ਭਤੀਜੇ ਨੂੰ ਨਹਿਰ 'ਚ ਸਿੱਟੀ।